ਤੂੰ ਹੈ ਰਾਜਾ, ਅਸੀਂ ਗਰੀਬ ਤੂੰ ਗਰੀਬ ਨਿਵਾਜਾ। ਸਾਹਿਬਾ ਨਜ਼ਰ ਮਿਹਰ ਦੀ ਪਾ ਜਾ, ਸਾਹਿਬਾ ਨਜ਼ਰ ਮਿਹਰ ਦੀ ਪਾ ਜਾ, ਲਾ ਦੇ ਭਾਗ ਉਮੀਦਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਪ੍ਰੇਮ ਦੀ ਤੱਕਣੀ ਵਿੱਚ ਕਿਤੇ ਸਾਡੀ ਮਿਣਤੀ ਹੋ ਜਾਵੇ, ਤੁਹਾਡੀ ਚਰਨ ਧੂੜ ਵਿੱਚ ਕਿਧਰੇ ਸਾਡੀ ਗਿਣਤੀ ਹੋ ਜਾਵੇ। ਤੇਰੇ ਪ੍ਰੇਮ ਦੀ ਤੱਕਣੀ ਵਿੱਚ ਕਿਤੇ ਸਾਡੀ ਮਿਣਤੀ ਹੋ ਜਾਵੇ, ਤੁਹਾਡੀ ਚਰਨ ਧੂੜ ਵਿੱਚ ਕਿਧਰੇ ਸਾਡੀ ਗਿਣਤੀ ਹੋ ਜਾਵੇ। ਇਹੋ ਸਾਡੀ ਮੰਗ ਦਾਤਿਆ, ਲੰਘੀ ਜਾਵੇ ਲੰਘ ਦਾਤਿਆ। ਇਹੋ ਸਾਡੀ ਮੰਗ ਦਾਤਿਆ, ਲੰਘੀ ਜਾਵੇ ਲੰਘ ਦਾਤਿਆ। ਸਦਾ ਰੰਗਿਆ ਰੰਗ ਦਾਤਿਆ, ਸਦਾ ਰੰਗਿਆ ਰੰਗ ਦਾਤਿਆ, ਦੇ ਦੇ ਨਾਮ ਨਚੀਜ਼ਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ। ਰੂਹ ਵੀ ਹੋਵੇ ਗੀਤ ਮਹਿਰਮਾ, ਵਿੱਚ ਵਿਛੋੜੇ ਗਾਵੇ ਨਾ। ਤੇਰੀ ਉਸਤਤ ਬਿਨ ਜੋ ਲੰਘਣੇ, ਸਾਸ ਭਾਵੇਂ ਆਵੇ ਨਾ। ਰੂਹ ਵੀ ਹੋਵੇ ਗੀਤ ਮਹਿਰਮਾ, ਵਿੱਚ ਵਿਛੋੜੇ ਗਾਵੇ ਨਾ। ਤੇਰੀ ਉਸਤਤ ਬਿਨ ਜੋ ਲੰਘਣੇ, ਸਾਸ ਭਾਵੇਂ ਆਵੇ ਨਾ। ਰੂਹ ਹੈ ਤੇਰੇ ਨਾਮ ਦੀ ਦਾਸੀ, ਬਣ ਗਈ ਜਨਮ ਜਨਮ ਦੀ ਪਿਆਸੀ। ਰੂਹ ਹੈ ਤੇਰੇ ਨਾਮ ਦੀ ਦਾਸੀ, ਬਣ ਗਈ ਜਨਮ ਜਨਮ ਦੀ ਪਿਆਸੀ। ਕਰ ਦਿਓ ਇਸ ਦੀ ਦੂਰ ਉਦਾਸੀ, ਕਰ ਦਿਓ ਇਸ ਦੀ ਦੂਰ ਉਦਾਸੀ, ਤਰਸ ਰਹੀ ਹੈ ਦੀਦਾਂ ਨੂੰ।
ਮੇਰੇ ਬਾਬਾ ਜੀ, ਚਰਨਾਂ 'ਚ ਜੋੜ ਲਓ ਗਰੀਬਾਂ ਨੂੰ। ਮੇਰੇ ਬਾਬਾ ਜੀ, ਚਰਨਾਂ 'ਚ ਜੋੜ ਲਓ ਗਰੀਬਾਂ ਨੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਭੁੱਲ ਕੇ ਵੀ ਅਸੀਂ ਭੁੱਲ ਨਾ ਜਾਈਏ, ਤੁਹਾਡੇ ਨੇ ਉਪਕਾਰ ਬੜੇ। ਆਪ ਜਿਹਾ ਸਾਨੂੰ ਹੋਰ ਨਾ ਕੋਈ, ਸਾਡੇ ਜਿਹੇ ਬਲਹਾਰ ਬੜੇ। ਭੁੱਲ ਕੇ ਵੀ ਅਸੀਂ ਭੁੱਲ ਨਾ ਜਾਈਏ, ਤੁਹਾਡੇ ਨੇ ਉਪਕਾਰ ਬੜੇ। ਆਪ ਜਿਹਾ ਸਾਨੂੰ ਹੋਰ ਨਾ ਕੋਈ, ਸਾਡੇ ਜਿਹੇ ਬਲਿਹਾਰ ਬੜੇ। ਮੰਦੇ ਚਾਹੇ ਚੰਗੇ ਸਾਈਆਂ, ਅਸੀਂ ਹਾਂ ਤੇਰੇ ਬੰਦੇ ਸਾਈਆਂ। ਮੰਦੇ ਚਾਹੇ ਚੰਗੇ ਸਾਈਆਂ, ਅਸੀਂ ਹਾਂ ਤੇਰੇ ਬੰਦੇ ਸਾਈਆਂ। ਤੇਰੇ ਰੰਗ ਵਿੱਚ ਰੰਗੇ ਸਾਈਆਂ, ਤੇਰੇ ਰੰਗ ਵਿੱਚ ਰੰਗੇ ਸਾਈਆਂ, ਰੰਗਿਆ ਰੱਖੀਂ ਮੁਰੀਦਾਂ ਨੂੰ। ਮੇਰੇ ਬਾਬਾ ਜੀ, ਚਰਨਾਂ 'ਚ ਜੋੜ ਲਓ ਗਰੀਬਾਂ ਨੂੰ। ਮੇਰੇ ਬਾਬਾ ਜੀ, ਚਰਨਾਂ 'ਚ ਜੋੜ ਲਓ ਗਰੀਬਾਂ ਨੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਅਸੀਂ ਭਿਖਾਰੀ ਤੂੰ ਹੈ ਰਾਜਾ, ਅਸੀਂ ਗਰੀਬ ਤੂੰ ਗਰੀਬ ਨਿਵਾਜਾ। ਅਸੀਂ ਭਿਖਾਰੀ ਤੂੰ ਹੈ ਰਾਜਾ, ਅਸੀਂ ਗਰੀਬ ਤੂੰ ਗਰੀਬ ਨਿਵਾਜਾ। ਸਾਹਿਬਾ ਨਜ਼ਰ ਮਿਹਰ ਦੀ ਪਾ ਜਾ, ਸਾਹਿਬਾ ਨਜ਼ਰ ਮਿਹਰ ਦੀ ਪਾ ਜਾ, ਲਾ ਦੇ ਭਾਗ ਉਮੀਦਾਂ ਨੂੰ। ਮੇਰੇ ਬਾਬਾ ਜੀ, ਚਰਨਾਂ 'ਚ ਜੋੜ ਲਓ ਗਰੀਬਾਂ ਨੂੰ। ਮੇਰੇ ਬਾਬਾ ਜੀ, ਚਰਨਾਂ 'ਚ ਜੋੜ ਲਓ ਗਰੀਬਾਂ ਨੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇਰੇ ਪ੍ਰੇਮ ਦੀ ਤੱਕਣੀ ਵਿੱਚ ਕਿਤੇ ਸਾਡੀ ਮਿਣਤੀ ਹੋ ਜਾਵੇ, ਤੁਹਾਡੀ ਚਰਨ ਧੂੜ ਵਿੱਚ ਕਿਧਰੇ ਸਾਡੀ ਗਿਣਤੀ ਹੋ ਜਾਵੇ। ਤੇਰੇ ਪ੍ਰੇਮ ਦੀ ਤੱਕਣੀ ਵਿੱਚ ਕਿਤੇ ਸਾਡੀ ਮਿਣਤੀ ਹੋ ਜਾਵੇ, ਤੁਹਾਡੀ ਚਰਨ ਧੂੜ ਵਿੱਚ ਕਿਧਰੇ ਸਾਡੀ ਗਿਣਤੀ ਹੋ ਜਾਵੇ। ਇਹੋ ਸਾਡੀ ਮੰਗ ਦਾਤਿਆ, ਲੰਘੀ ਜਾਵੇ ਲੰਘ ਦਾਤਿਆ। ਇਹੋ ਸਾਡੀ ਮੰਗ ਦਾਤਿਆ, ਲੰਘੀ ਜਾਵੇ ਲੰਘ ਦਾਤਿਆ। ਸਦਾ ਰੰਗਿਆ ਰੰਗ ਦਾਤਿਆ, ਸਦਾ ਰੰਗਿਆ ਰੰਗ ਦਾਤਿਆ, ਦੇ ਦੇ ਨਾਮ ਨਚੀਜ਼ਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ, ਚਰਨਾਂ 'ਚ ਜੋੜ ਲੋ ਗਰੀਬਾਂ ਨੂੰ। ਰੂਹ ਵੀ ਹੋਵੇ ਗੀਤ ਮਹਿਰਮਾ, ਵਿੱਚ ਵਿਛੋੜੇ ਗਾਵੇ ਨਾ। ਤੇਰੀ ਉਸਤਤ ਬਿਨ ਜੋ ਲੰਘਣੇ, ਸਾਸ ਭਾਵੇਂ ਆਵੇ ਨਾ। ਰੂਹ ਵੀ ਹੋਵੇ ਗੀਤ ਮਹਿਰਮਾ, ਵਿੱਚ ਵਿਛੋੜੇ ਗਾਵੇ ਨਾ। ਤੇਰੀ ਉਸਤਤ ਬਿਨ ਜੋ ਲੰਘਣੇ, ਸਾਸ ਭਾਵੇਂ ਆਵੇ ਨਾ। ਰੂਹ ਹੈ ਤੇਰੇ ਨਾਮ ਦੀ ਦਾਸੀ, ਬਣ ਗਈ ਜਨਮ ਜਨਮ ਦੀ ਪਿਆਸੀ। ਰੂਹ ਹੈ ਤੇਰੇ ਨਾਮ ਦੀ ਦਾਸੀ, ਬਣ ਗਈ ਜਨਮ ਜਨਮ ਦੀ ਪਿਆਸੀ। ਕਰ ਦਿਓ ਇਸ ਦੀ ਦੂਰ ਉਦਾਸੀ, ਕਰ ਦਿਓ ਇਸ ਦੀ ਦੂਰ ਉਦਾਸੀ, ਤਰਸ ਰਹੀ ਹੈ ਦੀਦਾਂ ਨੂੰ ਮੇਰੇ ਬਾਬਾ ਜੀ। ਚਰਨਾਂ 'ਚ ਜੋੜ ਲੋ ਗਰੀਬਾਂ ਨੂੰ ਮੇਰੇ ਬਾਬਾ ਜੀ, ਚਰਨਾਂ 'ਚ ਜੋੜ।